ਮੇਰੀ ਜ਼ਿੰਮੇਵਾਰੀ ਹੈ ਜੀ, ਇਨਕੁਆਇਰੀ ਲਾਤੀ ਹੈ। ਉੱਥੇ ਇਲੈਕਸ਼ਨ ਕਮਿਸ਼ਨ ਤੋਂ ਆ ਗਿਆ, DIG inquiry ਕਰ ਰਿਹਾ, ਸਵੇਰੇ ਰਿਪੋਰਟ ਆ ਜਾਊਗੀ ਤੇ ਆਪਾਂ ਲੈ ਜਾਵਾਂ।
ਅੱਜ ਪੁੱਛੋ ਉੱਥੇ ਕੋਰਟ 'ਚ ਵੀ ਪੂਰਾ ਆਪਣੇ ਵਕੀਲ।
ਮੈਂ ਤਾਂ ਸਵੇਰੇ ਨਾ, ਮੈਂ ਤੁਹਾਡੇ ਕੋਲ ਹੀ ਆ ਰਿਹਾ ਸੀ। ਉਹ ਮੈਨੂੰ ਲੱਗਦਾ ਪਹਿਲੇ, ਮੈਨੂੰ ਲੱਗਦਾ ਧਰਨਾ ਧੁਰਨਾ ਪਤਾ ਚੱਲ ਗਿਆ। ਮੈਂ ਤਾਂ ਆਪ ਕਿਹਾ ਸੀ, ਮੈਂ ਕਿਹਾ ਮੈਂ ਮੈਂ ਡੀਸੀ ਤੇ ਇਲੈਕਸ਼ਨ ਕਮਿਸ਼ਨ ਕੋਲ ਗਿਆ ਸੀ, ਮੈਂ ਉਹ ਧੱਕਾ ਕਰੀ ਜਾਂਦੇ।
ਡੀਸੀ ਨੂੰ ਮਿਲ ਕੇ ਸਿੱਧਾ ਇੱਥੇ ਹੀ ਆ
ਚਿੰਤਾ ਹੀ ਨਾ ਜੋ, ਮੇਰੀ ਜ਼ਿੰਮੇਵਾਰੀ ਹੈ।
ਪਤਾ ਹੀ ਹੈ ਜੀ, ਉਹ ਤੇ ਇਹੋ ਜਿਹਾ ਹੈ ਹੀ ਨਹੀਂ।
ਉਹ ਮੈਨੂੰ ਤਾਂ ਪਤਾ ਜੀ, ਉਹ ਤਾਂ ਜਾਣ ਕੇ ਇਲੈਕਸ਼ਨ ਦਾ ਪ੍ਰੈਸ਼ਰ। ਹੁਣ ਆਪਾਂ ਨਾ ਖੁੰਦਕ ਨਾਲ ਝਾੜੂ ਵਾਲਿਆਂ ਨੂੰ ਇੱਕ ਵੀ ਨਹੀਂ ਪੈਣ ਦੇਣਾ।
ਆਹ ਭਰਾ ਆ ਜੀ ਇਹਨਾਂ ਦਾ।
ਬਸ ਬਹੁਤ ਤਗੜੇ ਹੋ ਕੇ ਲੱਗੋ।
ਬਹੁਤ ਹਿੰਮਤੀ ਆ ਜੀ ਸਾਰੇ।
ਕਿਸੇ ਟਾਈਮ ਮੈਂ ਵੀ ਅੰਮ੍ਰਿਤਸਰ ਹੀ ਹਾਂ, ਇੱਥੇ ਹੀ ਹਾਂ। ਤੇ ਮੈਨੂੰ ਲੱਗਦਾ ਕੱਲ ਤੱਕ।
ਕੱਲ ਤੱਕ ਆਪਣਾ DIG ਦੀ ਡਿਊਟੀ ਲਾ ਦਿੱਤੀ।
DIG ਦੀ ਆ ਗਈ, ਡਿਊਟੀ ਲੱਗ ਗਈ ਉਹਦੀ। DIG।
ਉਹਨਾਂ ਨੂੰ ਲਿਆ ਕੇ ਫੇਰ ਹੀ ਕੰਮ ਆਪਾਂ ਕਰਦੇ।
ਤੁਸੀਂ ਮੇਰੇ ਤੇ ਛੱਡੋ।
ਉਹ ਵੋਟਾਂ ਆਪ
ਅਸੀਂ ਵੀ ਤੇ ਉਹਨਾਂ ਦੇ ਮਗਰ ਹੀ ਸਰ ਜਾਣਾ ਹੀ।
ਤੁਸੀਂ
ਵੋਟਾਂ ਵੀ ਹੈ ਨਹੀਂ, ਤਾਂ ਵੀ ਅਸੀਂ ਇੰਨਾ
ਮੈਂ ਨਹੀਂ, ਮੈਂ ਤੁਹਾਨੂੰ ਦੱਸਾਂ, ਤੁਸੀਂ ਬੜੇ ਦਲੇਰ ਹੋ। ਹੈਂ? ਹੁਣ ਤਾਂ ਆਪਾਂ ਕੀ ਕਰਨਾ ਹੈ, ਝਾੜੂ ਵਾਲਿਆਂ ਨੂੰ ਤਾਂ ਮਹੱਲੇ 'ਚ ਵੜਨ ਨਹੀਂ ਦੇਣਾ ਆਪਾਂ। ਸਿੱਧਾ ਮੇਕ ਕਰਕੇ ਇਹਨਾਂ ਦੇ ਆਪਾਂ ਕਿਰਾਂ ਨੂੰ ਰੇਲ ਪਾਉਣੀ। ਜਿੰਨਾ ਇਹਨਾਂ ਨੇ ਧੋਖਾ ਧੱਕਾ ਕੀਤਾ, ਉਹ ਸੋਚਦੇ ਆ ਕਿ ਡਰਾ ਕੇ ਵੋਟਾਂ ਪੈਣੀਆਂ। ਡਰਾ ਕੇ ਨਹੀਂ ਪੈਂਦੀਆਂ, ਪਿਆਰ ਨਾਲ ਜੋ ਮਰਜ਼ੀ ਲੈ ਲੇ ਬੰਦਾ। ਐਂ ਡਰ।
ਨਾਲੇ ਉਹਦਾ ਯੋਧਾ।
ਨਹੀਂ, ਪਰ ਮੈਂ ਸਮਝਦਾ ਉਹ ਦਲੇਰ ਬੰਦਾ। ਮੈਂ ਤਾਂ ਉਹਨੂੰ ਆਪਣੀ ਪਾਰਟੀ ਨਾ ਵੱਡੇ ਅਹੁਦੇ ਤੇ ਲੈ ਕੇ ਜਾਣਾ ਹੈ। ਹਾਂਜੀ। ਬਹੁਤ ਉਹਨੂੰ ਤਰੱਕੀ ਕਰਾਉਣੀ ਹੈ। ਮੁੰਡਾ ਬਹੁਤ ਬਹੁਤ ਹਿੰਮਤੀ ਹੈ।
ਉਹਨਾਂ ਦੀ ਇੱਕ ਨੂੰਹ ਨੂੰ ਉਹਨਾਂ ਨੇ ਦੁਬਾਰਾ ਫੋਨ ਕੀਤਾ ਕਿ ਉਹਨੂੰ ਕਹੋ ਫੋਨ ਔਨ ਕਰੇ। ਹੁਣ ਉਹ ਤਾਂ ਉਹਨਾਂ ਨੂੰ ਥੋੜ੍ਹੀ ਪਤਾ ਕਿ ਇੱਥੇ ਸਥਿਤੀ ਕੀ ਆ। SSP ਨੂੰ ਰਿਕੁਐਸਟ ਕੀਤੀ ਸੀਗੀ ਕਿ ਫੋਨ, ਉਸ ਵੇਲੇ ਉਹ ਮੰਨ ਵੀ ਗਿਆ ਸੀ ਕਿ ਕੋਈ ਗੱਲ ਨਹੀਂ, ਸਾਨੂੰ ਕਿਹੜਾ ਫੋਨ ਚਾਹੀਦਾ ਆ, ਹਨਾ। ਤੇ ਪਰ ਉਹ ਹਜੇ ਤੱਕ ਉਹਨੇ ਫੋਨ ਦਿੱਤਾ ਨਹੀਂ ਕਿ ਫੋਨ ਔਨ ਕਰਨਾ ਬਹੁਤ ਜ਼ਰੂਰੀ ਆ।
SSP ਬਟਾਲੇ ਨਾਲ ਗੱਲ ਕਰੋ।
SSP ਕਿਹੜੇ?
SSP Batala sir.
ਕਰੋ।
ਦੋ ਵਾਰਾਂ ਪੁਲਿਸ ਮੇਰੇ ਘਰੇ ਆ ਗਈ, ਦੋ ਵਾਰਾਂ।
ਤੁਸੀਂ ਕਿਹੜੇ ਕਿਹੜੇ ਪੁਲਿਸ?
ਆਪਾਂ ਰਾਤ ਬਟਾਲੇ ਵਾਲੀ। ਸਰ, ਇਹਨੂੰ ਕਹਿ ਦਿਓ ਟੈਲੀਫੋਨ ਦਾ ਉਹਦਾ ਮਿਲਦਾ ਨਹੀਂ, SSP ਚੱਕਦਾ ਨਹੀਂ।
ਸਤਿ ਸ਼੍ਰੀ ਅਕਾਲ। ਇੱਕ ਤਾਂ ਮੈਂ ਤਰਨਤਾਰਨ ਸ਼ਹਿਰ 'ਚ ਹੀ ਹਾਂ ਯਾਰ, ਇੱਕ ਇੱਥੇ ਪਰਿਵਾਰ ਹੈ, ਇੱਥੇ ਨਾ ਉਹ ਜਿਵੇਂ ਇੱਕ ਏਜੰਟ ਸੀ।
ਇਹ ਸ਼ਾਮ ਉੱਥੇ ਰੱਖਿਆ ਵਾ ਉਹਦੇ ਮੋਬਾਈਲ ਨੂੰ।
ਅੱਛਾ, ਉਹ ਏਜੰਟ ਰਾਹੀਂ ਉਹ ਡੌਂਕੀ ਤੇ ਗਏ ਸੀ ਤੇ ਉੱਥੇ ਹੁਣ ਤਹਿਰਾਨ ਉਹਨਾਂ ਨੇ ਹੁਣ ਉਹਨੂੰ ਫੜ ਕੇ ਬਲੈਕਮੇਲ ਕਰਦੇ ਆ ਇੱਥੇ। ਹਾਂ, ਇੱਕ ਤਾਂ ਏਜੰਟ ਜਿਹੜਾ ਇੱਕ ਉਹਨੂੰ ਤਾਂ ਫੜ ਕੇ ਉਹ ਫੜੀਏ ਉਹਨੂੰ ਏਜੰਟ ਨੂੰ।
DIG।
ਹਾਂ, ਕੱਲ ਵੀ ਮੈਂ ਤੁਹਾਨੂੰ ਕਿੱਥੇ ਮਿਲਣਾ? ਤੁਸੀਂ ਤਰਨ ਤਾਰਨ ਆਓਗੇ? ਕਿੰਨੇ ਵਜੇ? ਤੁਹਾਨੂੰ ਸ਼ਰਮਾ ਜੀ ਲੈ ਕੇ ਆਉਣਗੇ।
ਸਰ, ਫੋਨ ਦਾ ਵੀ ਇਹਨੂੰ ਕਹਿ ਦਿਓ।
ਮੈਂ ਤੁਹਾਨੂੰ WhatsApp ਕਰ ਦਿੰਦਾ।
ਇੱਕ ਬਟਾਲੇ ਵਾਲੇ।
ਅੱਛਾ, ਇੱਕ ਇਹਨਾਂ ਦਾ ਕੀ ਹੈ ਨਾ ਜੀ, ਇਹਨਾਂ ਦਾ ਬਟਾਲੇ ਵਾਲਾ ਤੁਹਾਡਾ SSP ਜਾਂ ਪ੍ਰਧਾਨ, ਉਹ ਲੈ ਗਿਆ ਇਹਨਾਂ ਦਾ ਮੋਬਾਈਲ।
ਮੋਬਾਈਲ ਨਹੀਂ, ਉਹ ਮੁੰਡੇ ਨੂੰ ਸ਼ਾਮ ਨੂੰ ਚੱਕ ਕੇ ਲੈ ਗਏ ਮੋਬਾਈਲ ਨਾਲ।
ਉਹ ਅੱਛਾ, ਸ਼ਾਮ ਨੂੰ ਮੁੰਡੇ ਨੂੰ ਲੈ ਗਏ ਨਾਲ ਤੇ ਨਾਲੇ ਮੋਬਾਈਲ। ਹੁਣ ਉੱਥੇ ਹੁੰਦਾ ਕੀ ਹੈ, ਉਹ ਬਾਹਰੋਂ ਟੈਲੀਫੋਨ ਕਰਦੇ ਆ, ਜੇ ਉਹ ਨਹੀਂ ਚੱਕਦਾ ਫੋਨ ਤੇ ਫਿਰ ਮੁੰਡੇ ਨੂੰ ਕੁੱਟ-ਕੁੱਟ ਕੇ ਨਾ ਉਹਦੀ ਵੀਡੀਓ ਪਾਉਂਦੇ ਆ ਉੱਥੇ ਜਿਹੜੇ ਉੱਥੇ ਤਹਿਰਾਨ ਵਾਲੇ। ਇੱਕ ਉਹਦਾ ਮੋਬਾਈਲ ਤਾਂ ਵਾਪਸ ਉਹਦਾ ਦਿਓ, ਸੋ that ਉਹਦੇ ਘਰ ਦੇ, ਨਹੀਂ ਤਾਂ ਬਹੁਤ ਹੁਣੀ ਹੁਣੀ ਕੁੱਟੀ ਜਾਣਗੇ, ਫਿਰ ਤੋਂ ਵੀਡੀਓ ਭੇਜੀਏ। ਹਾਂ।
ਹੁਣ ਘਰ ਦੇ
ਤੇ ਕੱਲ ਤੁਹਾਡੇ ਨਾਲ NK Sharma ਤੁਹਾਨੂੰ ਟੈਪ ਕਰ ਲੂਗਾ ਤੇ ਬਲਕਰਨ ਤੁਹਾਨੂੰ, ਫਿਰ ਤੁਸੀਂ ਕਰ ਦਿਓ।